Panama ਦੇ ਜੰਗਲਾਂ ਵਿੱਚ ਫਸੇ ਦਰਜਨਾਂ Punjabi ਅਮਰੀਕਾ ਪੁੱਜਣ ਦੇ ਆਸਾਰ ਨਹੀਂ। Trump ਦੀ ਸਖਤੀ ਦੇ ਬਾਵਜੂਦ border ਤੇ ਵਧੀ ਗਿਣਤੀ। ਮੈਕਸੀਕੋ ਸਰਕਾਰ ਵੀ ਹੋ ਗਈ ਪਰੇਸ਼ਾਨ।
ਪੰਚਾਇਤੀ ਮੁਲਕ ਅਮਰੀਕਾ ਦਾ ਜ਼ਿਕਰ ਕਰਾਂਗੇ, ਜਿੱਥੇ ਕਿ Trump ਦੇ ਵੱਲੋਂ ਸਖਤੀ ਤਾਂ ਵਰਤੀ ਜਾ ਰਹੀ ਹੈ, ਪਰ ਦੂਜੇ ਪਾਸੇ ਆਈਸ ਦੀਆਂ ਟੀਮਾਂ ਦੀ ਰੇਡ ਹੋ ਰਹੀ ਹੈ, ਪਰ Panama ਦੇ ਵਿੱਚ ਫਿਰ ਤੋਂ ਕਹਿੰਦੇ ਨੇ ਕਿ ਬਹੁਤਾਤ ਗਿਣਤੀ ਦੇ ਵਿੱਚ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ।
ਬਿਲਕੁਲ ਜੀ ਬਿਲਕੁਲ, ਕਹਾਂਗੇ ਕਿ ਗਿਣਤੀ ਤਾਂ ਵੱਧ ਹੀ ਰਹੀ ਹੈ, ਪਰ Panama ਦੇ ਜੰਗਲਾਂ ਦੀਆਂ ਤਸਵੀਰਾਂ ਦੁਬਾਰਾ ਉੱਭਰ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੱਚਿਆਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅਮਰੀਕਾ ਦੀਆਂ ICEraids ਦੌਰਾਨ। 2-2 ਸਾਲ ਦੇ ਬੱਚਿਆਂ ਨੂੰ ਵੀ ਕਹਾਂਗੇ ਕਿ ਅਰੈਸਟ ਕੀਤਾ ਜਾ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕਿੱਥੋਂ ਤੱਕ ਅੱਪੜ ਚੁੱਕੇ ਨੇ, ਕਿੱਥੇ ਤੱਕ ਪੁੱਜ ਚੁੱਕੇ ਨੇ ਕਿ 2-2 ਸਾਲ ਦੇ ਬੱਚੇ ਵੀ ਨਹੀਂ ਬਖਸ਼ੇ ਜਾ ਰਹੇ। ਪਰ ਕਹਾਂਗੇ ਕਿ ਪੰਜਾਬੀਆਂ ਨੂੰ ਗ੍ਰਿਫਤਾਰ ਕਰਨ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਲਗਾਤਾਰ ਫੜੋ ਫੜੀ ਦਾ ਸਿਲਸਿਲਾ ਜਾਰੀ ਹੈ। ਆਹ ਉਹ ਨੌਜਵਾਨ ਨੇ ਜਿਹੜੇ ਹਾਲ ਹੀ ਦੇ ਵਿੱਚ ਵਾਪਸ ਆਏ ਨੇ, ਇਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਰੇਡ ਪਈ ਹੈ ਜਿਹੜੀ ਆਈਸ ਦੀ, ਉੱਥੇ ਕਾਬੂ ਕੀਤੇ ਗਏ ਨੇ ਨੌਜਵਾਨ ਘੇਰ ਕੇ, ਆਪਣੇ indian ਜਾਂ punjabi ਕਹਿ ਸਕਦੇ ਹਾਂ, ਤੇ ਉੱਥੇ ਹੁਣ ਗ੍ਰਿਫਤਾਰੀਆਂ। ਤੇ ਦੂਜੇ ਪਾਸੇ ਕੁਝ ਤਸਵੀਰਾਂ Panama ਦੇ ਜੰਗਲਾਂ ਦੀਆਂ ਜਾਂ ਹੋਰ ਕਿਸੇ ਵੀ ਮੁਲਕ ਦੇ ਜੰਗਲਾਂ ਦੀਆਂ ਤੁਸੀਂ ਦੇਖ ਸਕਦੇ ਹੋ। ਹਾਲਾਤ ਬਦਤਰ ਬਣੇ ਹੋਏ ਨੇ, ਪਰ ਲੋਕ ਫਿਰ ਵੀ ਜਾ ਰਹੇ ਨੇ। ਲੋਕਾਂ ਨੂੰ ਸ਼ਾਇਦ ਇੱਕ ਤਰੀਕੇ ਦੇ ਨਾਲ ਮਨ ਦੇ ਵਿੱਚ ਇੱਕ ਜਨੂੰਨ ਹੀ ਸਵਾਰ ਹੋ ਚੁੱਕਿਆ ਕਿ ਅਸੀਂ ਪਹੁੰਚਣਾ ਹੀ ਪਹੁੰਚਣਾ। ਹੁਣ ਆਹ ਜਿਹੜੇ ਵਾਪਸ ਆਏ ਨੇ, ਆਪਾਂ ਕੱਲ੍ਹ ਵੀ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਤੇ ਕੁਝ ਹੋਰ ਤਸਵੀਰਾਂ ਨੇ ਕਿ ਕਈ ਤਾਂ ਮੁੰਡੇ ਸਾਹਮਣੇ ਆ ਰਹੇ ਨੇ, ਆਪਣੀ ਗੱਲ ਦੱਸ ਰਹੇ ਨੇ ਕਿ ਕਿਹੋ ਜਿਹੇ ਹਾਲਾਤ ਦੇ ਵਿੱਚੋਂ ਲੰਘੇ ਉਹ। ਹੁਣ ਆਹ ਤੁਸੀਂ ਦੇਖੋ ਕਿ ਪੂਰਾ ਇੱਕ ਸਰਕਲ ਬਣ ਚੁੱਕਿਆ ਹੈ। Panama ਦੇ ਜੰਗਲ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਦਾਖਲਾ ਤੇ ਇੱਥੇ ਅੰਦਰ ਗ੍ਰਿਫਤਾਰੀਆਂ, ਫਿਰ ਡਿਪੋਰਟੇਸ਼ਨ ਆਪਾਂ, ਤੇ ਉਹ ਡਿਪੋਰਟ ਹੋਣ ਤੋਂ ਬਾਅਦ ਫਿਰ ਇੱਥੇ ਮੀਡੀਆ ਨਾਲ ਗੱਲਬਾਤ। ਪੂਰਾ ਇੱਕ ਸਰਕਲ ਜਿਹੜਾ ਬਣਦਾ ਨਜ਼ਰ ਆ ਰਿਹਾ। ਵੱਡੀ ਗਿਣਤੀ ਦੇ ਵਿੱਚ ਇਹ punjabi ਕਹਿ ਲਓ, ਹਰਿਆਣਾ ਦੇ ਕਹਿ ਲਓ ਜਾਂ ਜਿੱਥੋਂ ਮਰਜ਼ੀ ਕਹਿ ਲਓ, ਨੌਜਵਾਨ ਡਿਪੋਰਟ ਹੋ ਰਹੇ ਨੇ। ਫੜੋ ਫੜੀ ਦਾ ਸਿਲਸਿਲਾ ਬੇਕਰਜ਼ਫੀਲਡ ਵਾਲੇ ਪਾਸੇ ਵੀ ਫੜੋ ਫੜੀ ਦਾ ਸਿਲਸਿਲਾ ਜਾਰੀ ਹੈ। ਟਰੱਕਰਜ਼ ਨੂੰ ਤਾਂ ਘੇਰਨਾ ਹੀ ਘੇਰਨਾ, ਤੇ ਬਾਕੀ ਜਿਹੜੇ ਵੈਸੇ ਨੌਜਵਾਨ ਨੇ ਅਸਾਈਲਮ ਕਲੇਮ ਕੀਤਾ ਹੋਇਆ, ਉਹਨਾਂ ਨੂੰ ਖਾਸ ਤੌਰ ਤੇ ਕਾਬੂ ਕੀਤਾ ਜਾ ਰਿਹਾ। ਹੁਣ ਜੇ ਆਪਾਂ ਗੱਲ ਕੀਤੀ ਜਾਵੇ ICEraids ਦੀ, ਸ਼ਿਕਾਗੋ ਦੇ ਵਿੱਚ 2 ਸਾਲ ਦਾ ਬੱਚਾ, 2 ਸਾਲ ਦਾ ਮੁੰਡਾ ਕਹਿ ਸਕਦੇ ਹਾਂ ਕਿ ਘਬਰਾਇਆ ਹੋਇਆ ਬੇਹੱਦ, ਮਾਂ ਮੰਮੀ ਮੰਮੀ ਕਰ ਰਿਹਾ, ਮੋਮੀ, ਇਹਨਾਂ ਨੇ ਮੋਮੀ ਲਿਖਿਆ ਹੋਇਆ ਚਲੋ, ਤੇ ਆਪਣੀ ਮਾਂ ਨਾਲ ਚਿੰਬੜਿਆ ਹੋਇਆ। ਹੁਣ ਉਹਦੀ ਮਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਜਾਂ ਬੱਚੇ ਨੂੰ ਅਰੈਸਟ ਕੀਤਾ ਜਾ ਰਿਹਾ ਹੈ? ਉਹ ਤਸਵੀਰਾਂ ਚਲੋ ਅਸੀਂ ਸਾਂਝੀਆਂ ਨਹੀਂ ਕਰ ਸਕਦੇ, ਸਾਡੀਆਂ ਵੀ ਕੁਝ ਮਜਬੂਰੀਆਂ ਨੇ। ਹੁਣ ਉਹ ਮਾਂ ਹੈ ਜਿਹੜੀ ਆਪਣੇ ਬੱਚੇ ਤੋਂ ਬਗੈਰ ਕਿਵੇਂ ਦਿਨ ਕੱਟੂਗੀ? ਉਸ ਬੱਚੇ ਦੀ ਜੇ ਆਪਾਂ ਮੰਨ ਵੀ ਲਈ ਜਾਵੇ ਕਿ ਉਹ ਅਮਰੀਕਾ ਦੇ ਵਿੱਚ ਪੈਦਾ ਹੋਇਆ, ਪਰ ਉਸ ਦੀ ਮਾਂ ਤੋਂ ਨਿਖੇੜਿਆ ਜਾ ਰਿਹਾ, ਵੱਖ ਕੀਤਾ ਜਾ ਰਿਹਾ। ਕੋਈ ਰਹਿਮ, ਕੋਈ ਦਇਆ ਜਿਹੜੀ ਆ ਉਹਦੇ ਉੱਤੇ ਨਹੀਂ ਕੀਤੀ ਜਾ ਰਹੀ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਹਾਲਾਤ ਹੈਗੇ ਨੇ ਤਾਂ ਅੱਗੇ ਖੂਹ ਪਿੱਛੇ ਖਾਈ ਵਾਲੀ ਤਾਂ ਸਥਿਤੀ ਬਣੀ ਹੋਈ ਹੈ। ਇੱਥੋਂ ਵੇਚ ਵੱਟ ਕੇ ਲੋਕ ਜਿਹੜੇ ਕਿ 40-40 50-50 ਲੱਖ ਰੁਪਏ ਲਾ ਕੇ ਅਮਰੀਕਾ ਪਹੁੰਚਣ ਦੀ ਕੋਈ ਨਾ ਕੋਈ ਜਿਹੜੇ ਕਿ ਜੁਗਾੜਬੰਦੀ ਤਾਂ ਕਰ ਰਹੇ ਨੇ, ਪਰ ਉਹਨਾਂ ਨੂੰ ਵੀ ਪਤਾ ਕਿ ਇੰਨਾ ਸੌਖਾ ਦਾਖਲਾ ਨਹੀਂ ਮਿਲਣਾ। ਪਹਿਲਾਂ ਤਾਂ border ਤੇ ਹੀ ਘੇਰੇ ਜਾਣਾ ਤੇ ਦੂਜੇ ਪਾਸੇ ਜੇ ਕਿਤੇ ਚੋਰ ਮੋਰੀ ਰਾਹੀਂ ਐਂਟਰ ਕਰੀਏ ਤਾਂ ਆਈਸ ਵਾਲਿਆਂ ਨੇ ਨਹੀਂ ਛੱਡਣਾ।
ਬਿਲਕੁਲ, ਇਹ ਕਹਾਂਗੇ ਜੇ ਦੇਖਿਆ ਜਾਵੇ ਤਾਂ ਅੰਕੜਾ ਜਿਹੜਾ ਪਿਊ ਰਿਸਰਚ ਸੈਂਟਰ ਦੀ ਰਿਪੋਰਟ ਮੁਤਾਬਕ ਅਪਰੋਕਸੀਮੇਟਲੀ 1 ਕਰੋੜ 30 ਲੱਖ ਤੋਂ 1 ਕਰੋੜ 40 ਲੱਖ ਦਰਮਿਆਨ ਹੈ।
ਹੂੰ
ਤੇ ਜੇ ਆਪਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਗੱਲ ਮੰਨੀ ਜਾਵੇ ਤਾਂ ਇਸ ਵੇਲੇ 25 ਲੱਖ ਬੰਦਾ DonaldTrump ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਮਰੀਕਾ ਛੱਡ ਚੁੱਕਿਆ ਜਾਂ ਉਹਨਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ।
ਹੂੰ
ਕਿਉਂਕਿ ਡਿਪੋਰਟ ਕੀਤੇ ਜਾਣ ਦਾ ਅੰਕੜਾ ਤਾਂ ਖੁਦ ਮੰਨ ਰਹੇ ਨੇ ਆਈਸ ਵਾਲੇ ਕਿ ਅਸੀਂ 5 ਲੱਖ ਪਲੱਸ ਬੰਦੇ ਡਿਪੋਰਟ ਕੀਤੇ ਨੇ, ਪਰ ਜ਼ਿਆਦਾਤਰ ਸੈਲਫ ਡਿਪੋਰਟ ਹੋ ਗਏ, ਕਿਉਂਕਿ $1000 ਉਹਨਾਂ ਨੂੰ ਬੋਨਸ ਵੀ ਮਿਲ ਰਿਹਾ ਸੀ ਤੇ ਏਅਰ ਟਿਕਟ ਵੀ ਮਿਲ ਰਹੀ ਸੀ, ਤੇ ਉਹਨਾਂ ਨੇ ਸੋਚਿਆ ਕਿ ਕਿਉਂ ਖੱਜਲ ਹੋਣਾ ਇੱਥੇ, ਕਿਉਂ ਹਰ ਵੇਲੇ ਡਰ ਡਰ ਕੇ ਕਿਉਂ ਜਿਉਣਾ, ਡਰ ਡਰ ਕੇ ਜ਼ਿੰਦਗੀ ਬਤੀਤ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਪਰ ਆਹ ਜਿਹੜੇ ਨੌਜਵਾਨ ਨੇ ਹੁਣ ਇਹ ਤਾਂ ਦੋ ਚਾਰ ਸਾਹਮਣੇ ਆ ਗਏ।
ਹੂੰ
ਅਜਿਹੇ ਪ੍ਰਵਿੰਦਰ ਜੀ ਕਈ ਨੌਜਵਾਨ ਨੇ ਜਿਹੜੇ ਮੀਡੀਆ ਦੇ ਸਾਹਮਣੇ ਆਉਣ ਤੋਂ ਇਨਕਾਰੀ ਨੇ, ਕਿਉਂਕਿ ਉਹਨਾਂ ਦੇ ਫੈਮਿਲੀ ਮੈਂਬਰਸ ਕਹਿ ਰਹੇ ਨੇ ਕਿ ਜੇ ਇਹਨਾਂ ਦੀਆਂ ਤਸਵੀਰਾਂ ਛਪ ਗਈਆਂ ਤਾਂ ਕੱਲ੍ਹ ਨੂੰ ਕਿਸੇ ਨੇ ਕੁੜੀ ਨਹੀਂ ਦੇਣੀ।
ਵਾਕਈ।
ਸਮਾਜਿਕ ਸੋਸ਼ਲ ਸਟਿਗਮਾ ਜਿਹੜਾ ਡਰਾ ਰਿਹਾ, ਸਤਾ ਰਿਹਾ ਕਿ ਕਿਸੇ ਨੇ ਰਿਸ਼ਤਾ ਨਹੀਂ ਕਰਨਾ ਹੈਗਾ, ਕਿ ਆਖਰਕਾਰ ਭਾਈ ਤੁਹਾਡਾ ਮੁੰਡਾ ਤਾਂ ਡਿਪੋਰਟ ਹੋ ਕੇ ਆਇਆ, 40-50 ਲੱਖ ਤਾਂ ਤੁਸੀਂ ਪਹਿਲਾਂ ਲਾਇਆ ਸੀ, ਕਰਜ਼ਾ ਲਿਆ ਹੋਣਾ, ਹੁਣ ਤੁਹਾਡੇ ਪੱਲੇ ਕੀ ਰਹਿ ਗਿਆ।
ਹੂੰ ਹੂੰ ਬਾਕੀ ਜਿਹੜੀ ਜ਼ਮੀਨ ਦਾ ਟੁਕੜਾ ਵੀ ਸੀਗਾ, ਕਹਿੰਦੇ ਉਹ ਵੀ ਵੇਚ ਵੱਟ ਕੇ 40-40 ਲੱਖ ਰੁਪਇਆ ਲਾ ਕੇ ਮੁੰਡਿਆਂ ਨੂੰ ਬਾਹਰ ਭੇਜਿਆ, ਪਰ ਜਾਂਦੇ ਹੀ ਉੱਥੇ ਜਿਹੜੇ ਕਿ ਇਹ ਆਈਸ ਦੇ ਸ਼ਿਕੰਜੇ ਚ ਆਉਂਦੇ ਨੇ। ਹੁਣ ਜਦੋਂ ਵਾਪਸ ਆਏ ਨੇ ਤਾਂ ਫਿਰ ਹੁਣ ਪਰਿਵਾਰ ਤਾਂ ਚਿੰਤਾ ਦੇ ਵਿੱਚ ਹੈਗਾ ਹੀ ਹੈ ਤੇ ਬਜ਼ੁਰਗ ਉਹੀ ਕਹਿ ਰਹੇ ਨੇ ਕਿ ਭਾਈ ਸਾਡੇ ਬੱਚਿਆਂ ਦੇ ਨਾਲ ਆਪਣੀਆਂ ਕੁੜੀਆਂ ਦਾ ਵਿਆਹ ਕੌਣ ਕਰੇਗਾ।
ਬਿਲਕੁਲ, ਇੱਥੇ ਆਪਾਂ ਮਿਸਾਲ ਦੇ ਸਕਦੇ ਹਾਂ, ਜੀਂਦ ਦੇ ਐਸਪੀ ਕੁਲਦੀਪ ਸਿੰਘ ਨੇ ਆਇਡੈਂਟੀਫਾਈ ਕੀਤੇ ਨੇ ਤਿੰਨ ਨੌਜਵਾਨ। ਇੱਥੇ ਇੱਕ ਲਾਭਜੋਤ ਸਿੰਘ ਹੈਗਾ, ਟਹਿਲ ਸਿੰਘ ਦਾ ਮੁੰਡਾ, ਤੇ ਇਹ ਇਸ ਤੋਂ ਇਲਾਵਾ ਰਾਜੇਸ਼ ਹੈ, ਇੱਕ ਨਵੀਨ ਹੈ, ਇਹ ਪਿੱਲੂਖੇੜਾ ਪਿੰਡ ਦਾ ਹੈ ਨਵੀਨ, ਤੇ ਇਹ ਇਕੱਠੇ ਹੀ ਤਕਰੀਬਨ ਗਏ ਸੀਗੇ ਤੇ ਹੁਣ ਇਕੱਠੇ ਹੀ ਡਿਪੋਰਟ ਕਰ ਦਿੱਤੇ ਗਏ।
ਹੂੰ
ਜਿਵੇਂ ਆਪਾਂ ਹੁਣ ਆਹ ਤਸਵੀਰਾਂ ਦੇਖ ਰਹੇ ਹਾਂ, ਆਹ 5-6 ਜਾਣੇ ਇੱਥੇ ਫੜੇ ਨੇ ਰੀਸੈਂਟਲੀ ਨਵੀਂ ਰੇਡ ਦੌਰਾਨ, ਤਾਂ ਉਹਨਾਂ ਨੂੰ ਹੁਣ ਇੱਕਦਮ ਇੱਕੋ ਡਿਟੈਂਸ਼ਨ ਸੈਂਟਰ ਦੇ ਵਿੱਚ ਲਿਜਾਇਆ ਜਾਊਗਾ ਤੇ ਜਦੋਂ ਡਿਪੋਰਟ ਕਰਨਾ ਇੱਕੋ ਡਿਟੈਂਸ਼ਨ ਸੈਂਟਰ ਦੇ ਵਿੱਚੋਂ ਇਕੱਠਿਆਂ ਹੀ ਜਹਾਜ਼ ਚੜ੍ਹਾ ਦਿੱਤਾ ਜਾਊਗਾ। ਹੁਣ ਪੰਜਾਬੀਆਂ ਦਾ ਜਹਾਜ਼ ਭਰੇ ਜਾਣ ਦੀ ਕਹਿ ਸਕਦੇ ਹਾਂ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਵੱਡੇ ਪੱਧਰ ਤੇ ਫੜੋ ਫੜੀ ਦਾ ਸਿਲਸਿਲਾ ਜਾਰੀ ਹੈ। ਪਰ ਆਹ ਜਿਹੜੇ ਹੁਣ ਹਾਲੇ ਵੀ ਬੰਦੇ ਫਸੇ ਹੋਏ ਨੇ, ਕਿਉਂਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਾਂ US customs and border patrol ਦੇ ਜਿਹੜੇ ਅੰਕੜੇ ਆ ਰਹੇ ਨੇ ਉਹਨਾਂ ਦੇ ਮੁਤਾਬਕ ਗਿਣਤੀ ਵੱਧ ਗਈ 83% ਓਵਰਆਲ, ਪਰ ਇੰਡੀਆ ਦੇ ਮਾਮਲੇ ਦੇ ਵਿੱਚ 100%।
ਹੂੰ ਹੂੰ
ਹਾਲਾਂਕਿ ਗਿਣਤੀ 30 ਤੋਂ 60 ਹੋਈ ਹੈ, ਪਰ ਅੰਕੜਾ ਵੱਧ ਗਿਆ, ਇਸ ਦੇ ਬਾਵਜੂਦ ਕਿ DonaldTrump ਦੀ ਸਰਕਾਰ ਸਿੱਧੇ ਤੌਰ ਤੇ ਡਿਪੋਰਟ ਕਰ ਰਹੀ ਹੈ, ਉੱਥੇ ਤੁਸੀਂ ਨਹੀਂ ਰਹਿ ਸਕਦੇ।
ਹੂੰ
ਉਹ ਬੰਦੇ ਹੁਣ ਕੌਣ ਸੀਗੇ ਜਿਹੜੇ 60-70 ਬੰਦੇ ਦਾਖਲ ਹੋਏ ਨੇ ਜਿਨ੍ਹਾਂ ਨੂੰ border ਪੈਟਰੋਲ ਵਾਲਿਆਂ ਨੇ ਫੜਿਆ?
ਜੀ।
ਹੁਣ ਆਪਾਂ ਜਿਹੜੀ ਕੱਲ੍ਹ ਜ਼ਿਕਰ ਕੀਤਾ ਸੀਗਾ ਹਰਿਆਣਾ ਤੋਂ ਜਿਹੜਾ ਜਹਾਜ਼ ਡਿਪੋਰਟ ਕੀਤਾ ਗਿਆ ਸੀ, ਉਹਦੇ ਵਿੱਚ ਤਾਂ ਕੁਝ ਬੰਦੇ ਕਹਿ ਰਹੇ ਸੀ ਕਿ ਅਸੀਂ ਜਨਵਰੀ 2024 ਦੇ ਵਿੱਚ ਗਏ ਸੀ, ਮਤਲਬ 1.5 ਪੌਣੇ 2 ਸਾਲ ਪੁਰਾਣੀ ਗੱਲ ਹੋ ਗਈ।
ਓਕੇ। ਹੂੰ
ਉਸ ਵੇਲੇ ਤਾਂ ਚਲੋ ਹਾਲਾਤ ਕੁਝ ਹੋਰ ਸੀਗੇ, ਪਰ ਹੁਣ ਜਦੋਂ 2025 ਦੀ ਗੱਲ ਕਰਦੇ ਹਾਂ ਤਾਂ ਉਹ ਜਿਹੜੇ ਹੁਣ ਐਂਟਰ ਸਤੰਬਰ ਮਹੀਨੇ, ਸੈਪਟੈਂਬਰ ਮੰਥ ਦੇ ਵਿੱਚ ਐਂਟਰ ਹੋ ਰਹੇ ਨੇ, ਉਹਨਾਂ ਨੂੰ ਕਿਉਂ ਕੌਣ ਵਰਗਲਾ ਰਿਹਾ, ਕੌਣ ਸਬਜ਼ ਬਾਗ ਦਿਖਾ ਰਿਹਾ ਕਿ ਬਾਈ ਤੁਸੀਂ ਅਮਰੀਕਾ ਦੇ ਵਿੱਚ ਦਾਖਲ ਹੋ ਜਾਓ, ਅਮਰੀਕਾ ਦੇ ਵਿੱਚ ਤੁਹਾਨੂੰ ਵਧੀਆ ਜ਼ਿੰਦਗੀ ਮਿਲੂਗੀ।
ਹੂੰ ਹੂੰ
ਹੁਣ ਤਾਂ ਕੋਈ ਉਮੀਦ ਹੀ ਨਹੀਂ ਹੈ।
ਹੂੰ
Border ਪਹਿਲਾਂ ਤਾਂ ਵੈਸੇ ਹੀ ਨੱਕੇ ਹੋਏ ਨੇ, ਪਰ ਫਿਰ ਵੀ ਚਲੋ ਕਹਿ ਸਕਦੇ ਹਾਂ ਕਿ ਲੰਮਾ border ਹੈ, 3000 ਕਿਲੋਮੀਟਰ ਪਲੱਸ ਵਾਲਾ, ਕਈ ਥਾਵਾਂ ਤੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਦਰ ਦਾਖਲ ਹੋ ਜਾਂਦੇ ਹੋਣਗੇ, ਪਰ ਉਹ ਕਿਤੇ ਨਾ ਕਿਤੇ ਫਿਰ ਫੜੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਡੱਕਿਆ ਜਾਂਦਾ।
ਹੂੰ ਜੀ ਜੀ। ਹੂੰ
ਹੁਣ ਆਖਰਕਾਰ ਇਹਨਾਂ ਨੌਜਵਾਨਾਂ ਦਾ ਭਵਿੱਖ ਤਾਂ ਚਲੋ ਜੋ ਹੈ ਸੋ ਹੈ। ਇਹਨਾਂ ਨੇ ਇੱਕ ਇੱਥੇ ਆਪਾਂ ਜੇ ਨੌਜਵਾਨ ਦੀ ਗੱਲ ਕੀਤੀ ਜਾਵੇ, ਉਸ ਦੀ ਪਛਾਣ ਜ਼ਾਹਰ ਨਹੀਂ ਕੀਤੀ ਗਈ ਹੈ ਤੇ ਉਸਦੇ ਇੱਕ ਚਾਚੇ ਨੇ ਦੱਸਿਆ, ਕਹਿੰਦੇ he is unmarried and went to US via donkey route by selling 2 acres of farmland। ਮਤਲਬ 2 ਕਿੱਲੇ ਵੇਚ ਕੇ ਗਿਆ ਸੀ।
ਓਕੇ। ਹੂੰ ਹੂੰ
ਉਹ 2 ਕਿੱਲੇ ਤਾਂ ਗਏ, ਪੈਸਾ ਵੀ ਗਿਆ, ਡਿਪੋਰਟ ਹੋ ਗਏ ਤੇ ਹੁਣ ਇੱਥੇ ਦੁਬਾਰਾ ਜ਼ਿੰਦਗੀ ਵੀ ਸ਼ੁਰੂ ਕਰਨੀ ਹੈ। ਪਰ ਜਿਹੜੇ Panama ਦੇ ਜੰਗਲਾਂ ਦੇ ਵਿੱਚ ਜਾਂ ਕਿਸੇ ਵੀ ਮੁਲਕ ਦੇ ਜੰਗਲ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਤਾਂ ਹੁਣ ਕੋਈ ਸਮਝਾਉਣ ਵਾਲਾ ਹੀ ਨਹੀਂ ਕਿ ਆਖਰਕਾਰ ਭਾਈ ਤੁਹਾਡੀ ਜ਼ਿੰਦਗੀ ਤਾਂ ਇਹੀ ਹੈ ਕਿ ਇੱਥੋਂ ਹੀ ਤੁਸੀਂ ਵਾਪਸ ਚਲੇ ਜਾਓ, ਇੱਥੋਂ ਹੀ ਵਾਪਸ ਮੁੜ ਜਾਓ। ਪਰ ਹੁਣ ਪੈਸੇ ਖਰਚੇ ਜਾ ਚੁੱਕੇ ਨੇ, ਸਭ ਕੁਝ ਲੈਣ ਦੇਣ ਹੋ ਚੁੱਕਿਆ, ਹੁਣ ਤਾਂ ਉਹ ਕਿਸਮਤ ਅਜ਼ਮਾਉਣ ਵਾਸਤੇ ਬੈਠੇ ਨੇ ਕਿ ਹਾਂਜੀ ਅਸੀਂ ਕਿਸਮਤ ਅਜ਼ਮਾਉਣੀ ਹੈ ਤੇ ਦਾਖਲ ਹੋਣਾ ਹੈ ਅਮਰੀਕਾ ਦੇ ਵਿੱਚ।
ਹੂੰ ਸੋ ਦੇਖਿਆ ਜਾਵੇ ਤਾਂ ਜੀ ਇਹ ਜਿਹੜੇ ਕਿ ਲੋਕ ਹੁਣ ਪਨਾਮਾ ਦੇ ਵਿੱਚ ਅਰੈਸਟ ਕੀਤੇ ਜਾ ਰਹੇ ਨੇ border ਸਿਕਿਉਰਿਟੀ ਵਾਲਿਆਂ ਵੱਲੋਂ, ਇਹ ਪਹਿਲਾਂ ਜਿਹੜੇ ਕਿ ਗਏ ਹੋਏ ਨੇ ਉਹਨਾਂ ਨੂੰ ਜਿਹੜੇ ਕੀ ਹੈ border ਟਿਪਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਨਵੇਂ ਉੱਥੇ ਜਿਹੜੇ ਕਿ ਲੋਕ ਪਹੁੰਚ ਰਹੇ ਹੈਗੇ?
ਬਿਲਕੁਲ, ਇਹ ਨਵੇਂ ਹੀ ਜਾ ਰਹੇ ਨੇ। ਹੁਣ ਜਿਹੜੇ ਸੈਪਟੈਂਬਰ ਦੇ ਵਿੱਚ 60 ਇੰਡੀਅਨਸ ਕਾਬੂ ਕੀਤੇ ਨੇ, ਤੁਸੀਂ ਅੰਦਾਜ਼ਾ ਲਾਓ ਕਿ ਉਹ ਜ਼ਿਆਦਾ ਤੋਂ ਜ਼ਿਆਦਾ 5 ਜਾਂ 6 ਮਹੀਨੇ ਪਹਿਲਾਂ ਇੰਡੀਆ ਤੋਂ ਰਵਾਨਾ ਹੋਏ ਹੋਣਗੇ। ਜੇ ਆਪਾਂ ਲੰਮਾ ਸਫ਼ਰ ਵੀ ਲਾ ਲਿਆ ਜਾਵੇ ਨਾ ਕਿ ਉਹਨਾਂ ਨੂੰ ਪੜਾਅਵਾਰ ਪਹਿਲਾਂ ਫਲਾਣੇ ਮੁਲਕ ਦੇ ਵਿੱਚ, ਫਿਰ ਫਲਾਣੇ ਮੁਲਕ ਦੇ ਵਿੱਚ ਹੌਲੀ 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 ਕਰਕੇ ਲੈ ਜਾਂਦੇ ਨੇ, ਤਾਂ ਇਹਦਾ ਮਤਲਬ ਇੱਕ ਤਾਂ ਕਲੀਅਰ ਹੈ ਕਿ ਉਹ ਜਿਹੜੇ ਨੌਜਵਾਨ ਨੇ ਜਾਂ ਇੰਡੀਅਨਸ ਨੇ, ਉਹਨਾਂ ਨੂੰ Trump ਦੇ ਸੱਤਾ ਸੰਭਾਲਣ ਤੋਂ ਬਾਅਦ ਅਮਰੀਕਾ ਰਵਾਨਾ ਕੀਤਾ ਗਿਆ।
ਹੂੰ
ਇਸ ਦੇ ਬਾਵਜੂਦ ਕਿ ਉੱਥੇ ਵੱਡੇ ਪੱਧਰ ਤੇ ਛਾਪੇ ਪੈ ਰਹੇ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਈਵਨ ਕਿ ਹੁਣ ਤਾਂ ਜਿਨ੍ਹਾਂ ਦੇ ਪਹਿਲਾਂ ਅਸਾਈਲਮ ਕਲੇਮਸ ਕੀਤੇ ਹੋਏ ਨੇ ਉਹਨਾਂ ਦੇ ਹਾਲਾਤ ਮਾੜੇ ਨੇ।
ਹੂੰ ਹੂੰ
ਉਹਨਾਂ ਨੂੰ ਤਰੀਕਾਂ ਤੇ ਬੁਲਾ ਕੇ ਜਿੱਥੇ ਹਾਜ਼ਰੀ ਲਗਵਾਉਂਦੇ ਨੇ ਉੱਥੇ ਫੜਿਆ ਜਾ ਰਿਹਾ ਕਿ ਹਾਂਜੀ ਨਹੀਂ, ਹੁਣ ਅਸੀਂ ਤੁਹਾਨੂੰ ਰਿਹਾ ਨਹੀਂ ਕਰ ਸਕਦੇ। ਕਮਿਊਨਿਟੀ ਵਾਲੇ ਕੋਸ਼ਿਸ਼ ਕਰ ਰਹੇ ਨੇ ਵਕੀਲਾਂ ਰਾਹੀਂ ਕਿ ਜੀ ਇਹ ਤਾਂ ਬਹੁਤ ਲੰਮੇ ਸਮੇਂ ਤੋਂ ਬੰਦੇ ਦਾ ਅਸਾਈਲਮ ਕਲੇਮ ਹੈ ਤੇ ਤੁਸੀਂ ਇਸ ਦੀ immigration ਐਪਲੀਕੇਸ਼ਨ ਤੇ ਗੌਰ ਕੀਤਾ ਜਾਵੇ, ਪਰ ਉਹ ਆਈਸ ਵਾਲੇ ਮੰਨਣ ਨੂੰ ਹੀ ਤਿਆਰ ਨਹੀਂ।
ਹੂੰ
immigration ਜੱਜਸ ਦੇ ਉੱਤੇ ਦਬਾਅ ਪਾ ਕੇ ਉਹ ਅਰਜ਼ੀਆਂ ਇੱਕ ਤਰੀਕੇ ਦੀਆਂ ਜਾਂ ਉਹਨਾਂ ਦੇ ਕੇਸ ਨੂੰ ਰਫਾ ਦਫਾ ਕਰਵਾਇਆ ਜਾ ਰਿਹਾ ਹੈ ਕਿ ਛੱਡੋ ਪਰਾਂ, ਕੇਸ ਰੱਦ ਕਰੋ ਤੇ ਇਹਨੂੰ ਅਸੀਂ ਕਰੀਏ ਡਿਪੋਰਟ। ਬਹੁਤ ਹਾਲਾਤ ਤਾਂ ਚਲੋ ਜੋ ਵੀ ਹੈ ਮਾੜੇ ਹੀ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜ਼ਿਆਦਾ ਨਹੀਂ ਤਾਂ ਹੁਣ ਇੰਡੀਅਨਸ ਦੀ ਗੱਲ ਕੀਤੀ ਜਾਵੇ ਤਾਂ 5000 ਫੜੇ ਗਏ ਨੇ ਪਿਛਲੇ ਸਮੇਂ ਦੌਰਾਨ।
ਹੂੰ ਜੀ।
ਇਨ ਟੋਟਲ ਜਿਹੜਾ ਕਈ ਮਹੀਨਿਆਂ ਦਾ ਅੰਕੜਾ, ਜਿਹੜਾ 5000 ਦਾ ਅੰਕੜਾ ਵੀ ਕਾਫੀ ਜ਼ਿਆਦਾ ਹੁੰਦਾ, ਕਿਉਂਕਿ ਹੁਣ ਤੱਕ ਜਿਹੜੀ ਡਿਪੋਰਟੇਸ਼ਨ ਹੈ ਬਿਲੋ 3000 ਹੈ, ਤੇ ਉਹਨਾਂ ਦੇ ਵਿੱਚੋਂ ਉਹ ਵੀ ਹੋਣਗੇ ਜਿਹੜੇ ਮੇਬੀ ਪਹਿਲਾਂ ਪਹੁੰਚੇ ਹੋਣਗੇ।
ਹੂੰ ਹੂੰ
ਜਿਹੜੇ ਨਵੇਂ ਪਹੁੰਚੇ ਨੇ 5000, ਹੁਣ ਉਹ ਕਿੱਥੇ ਲੁਕ ਛਿਪ ਕੇ ਕੰਮ ਕਰ ਰਹੇ ਨੇ, ਕਿੱਥੇ ਰਹਿ ਰਹੇ ਨੇ, ਕਿਹੜੇ ਸ਼ਹਿਰ ਦੇ ਵਿੱਚ ਮੌਜੂਦ ਨੇ, ਇਹ ਵੀ ਹੈਰਾਨਕੁਨ ਹੀ ਗੱਲ ਹੈ। ਕਿਉਂਕਿ ਆਪਾਂ ਪੋਰਟਲੈਂਡ ਦੀ ਗੱਲ ਕੀਤੀ ਸੀ ਪ੍ਰਦੀਪ ਕੁਮਾਰ ਨਾਂ ਦੇ ਨੌਜਵਾਨ ਦੀ, ਕਿ ਉਸਨੇ ਘਰ ਫੋਨ ਕੀਤਾ ਸੀ ਕਿ ਹਾਂ ਮੈਨੂੰ ਹੁਣ ਕੰਮ ਮਿਲ ਗਿਆ।
ਜੀ ਜੀ।
ਉਹ 1.5 ਸਾਲ ਪਹਿਲਾਂ ਰੀਸੈਂਟਲੀ ਹੀ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਪਹੁੰਚਿਆ ਸੀ, ਪਰ ਇੱਕ ਸਾਬਕਾ ਫੌਜੀ ਨੇ ਉਸ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਸੀ। ਤੇ ਅਜਿਹੇ ਪਤਾ ਨਹੀਂ ਨੌਜਵਾਨਾਂ ਦੀਆਂ ਕਿੰਨੀਆਂ ਕਹਾਣੀਆਂ ਉੱਥੇ ਮੌਜੂਦ ਨੇ ਅਮਰੀਕਾ ਦੇ ਵੱਖ-ਵੱਖ ਰਾਜਾਂ ਦੇ ਵਿੱਚ, ਇਨਕਲੂਡਿੰਗ ਕੈਲੀਫੋਰਨੀਆ ਤੋਂ ਲੈ ਕੇ ਨਿਊਯਾਰਕ ਤੱਕ, ਕੁਈਨਜ਼ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ।
ਹੂੰ
ਉੱਥੇ ਕੈਨਾਲ ਸਟਰੀਟ ਬੜੀ ਪ੍ਰਸਿੱਧ ਹੋ ਚੁੱਕੀ ਹੈ ਇਸ ਵੇਲੇ, ਦੁਨੀਆ ਦੇ ਵਿੱਚ ਨਾਮ ਗੂੰਜ ਰਿਹਾ ਹੈ ਨਿਊਯਾਰਕ ਸਿਟੀ ਦੀ ਕੈਨਾਲ ਸਟਰੀਟ ਦਾ, ਕਿ ਜੋ ਉੱਥੇ ਇਲੀਗਲ ਵੈਂਡਰਜ਼ ਬੈਠਦੇ ਸੀ, ਪਰ ਉੱਥੇ ਹੁਣ ਗਸ਼ਤ ਜਿਹੜੀ ਹੈ, ਪੈਟਰੋਲਿੰਗ ਨਜ਼ਰ ਆ ਰਹੀ ਹੈ ਆਈਸ ਵਾਲਿਆਂ ਦੀ।
ਜੀ। ਹੂੰ।
ਆਮ ਪੁਲਿਸ ਜਿਹੜੀ ਨਿਊਯਾਰਕ ਸਿਟੀ ਦੀ ਪੁਲਿਸ ਆ ਉਹ ਤਾਂ ਹੈ ਹੀ ਹੈ, ਪਰ ਹੋਰ ਵੀ ਕਹਾਂਗੇ ਕਿ ਉੱਥੇ ਹਾਲਾਤ ਬਦਤਰ ਹੋ ਚੁੱਕੇ ਨੇ।